ਦਸੂਹਾ ਵਿੱਚ ਅੱਜ ਫੇਰ ਮਿੰਨੀ ਬੱਸ ਡਰਾਈਵਰਾਂ ਤੇ ਵੱਡੀਆਂ ਬੱਸਾਂ ਨੂੰ ਲੋਕਾਂ ਦੀ ਕੀਮਤੀ ਜਾਨਾਂ ਨਾਲ ਖੇਡਦੇ ਦੇਖਿਆ ਗਿਆ, ਜਿੱਥੇ ਬੱਸ ਦੀ ਸਮਰੱਥਾ ਤੋਂ ਵੱਧ ਯਾਤਰੀ ਭੇਡਾਂ ਵਾਂਗ ਬੱਸ ਦੇ ਵਿੱਚ ਲੱਦੇ ਗਏ ਸਨ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸਵਾਰੀਆਂ ਜਿੰਨੀਆਂ ਸੀਟਾਂ ਤੇ ਬੈਠੀਆਂ ਹਨ, ਉਸ ਤੋਂ ਵੱਧ ਯਾਤਰੀ ਬੱਸ ਦੇ ਵਿੱਚ ਖੜੇ ਹਨ। ਡਰਾਈਵਰ ਦੇ ਕੋਲ ਬੋਨਟ ਤੇ ਵੀ ਕੁਝ ਸਵਾਰੀਆਂ ਬੈਠੀਆਂ ਹਨ। 2 ਦਿਨ ਪਹਿਲਾਂ ਵਾਪਰੇ ਬੱਸ ਹਾਦਸੇ 'ਚ 10 ਸਵਾਰੀਆਂ ਦੀ ਜਾਨ ਚਲ ਗਈ ਸੀ ਤੇ 33 ਤੋਂ ਵੱਧ ਲੋਕ ਜ਼ਖਮੀ ਹੋਏ ਸਨ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਜਾਗਿਆ ਤੇ ਅੱਜ ਦਸੂਹਾ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਹਾਜੀਪੁਰ ਚੌਂਕ 'ਚ ਬੱਸ ਨੂੰ ਰੋਕਿਆ ਤੇ ਮੌਕੇ ਤੇ ਜੁਰਮਾਨਾ ਲਗਾਇਆ।
ਹਾਂਜੀ ਭਾਜੀ, ਕੀ ਪ੍ਰੋਬਲਮ ਆਈ ਹੈ ਤੁਹਾਨੂੰ?
ਭਾਈ, ਬੱਸਾਂ ਪਿੱਛੋਂ ਆ ਨਹੀਂ ਰਹੀਆਂ, ਬੱਸਾਂ ਆਪਾਂ ਤਲਵਾੜੇ ਤੋਂ ਆ ਰਹੇ ਹੈਗੇ ਆ, ਬੱਸਾਂ ਘੱਟ ਆ ਰਹੀਆਂ ਹੈਗੀਆਂ। ਮੁਲਾਜ਼ਮ ਗੱਡੀ ਵਿੱਚ ਬੈਠੇ ਜਾਂ ਤਾਂ ਮੁਲਾਜ਼ਮ ਮਨਾ ਕਰ ਦੇਣ। ਹੁਣ ਅਸੀਂ hoshiarpur ਜਾਣਾ ਹੈਗਾ, ਵਿੱਚ ਰਾਹ 'ਚ ਬੱਸ ਖੜੀ ਕਰਕੇ ਕਹਿੰਦੇ ਕਿ ਹੁਣ ਤੁਸੀਂ ਉੱਤਰ ਕੇ ਦੂਜੀ ਬੱਸਾਂ 'ਤੇ ਚੱਲ ਜਾਓ। ਜਾਂ ਤਾਂ ਪਿੱਛੋਂ ਰੋਕ ਦੇਣ ਨਾ ਮੁਲਾਜ਼ਮ ਜਿਹੜੇ ਗੱਡੀ 'ਚ ਬੈਠੇ ਪਏ ਸੀਗੇ। ਇਸ ਵਾਰੀ ਜਿਹੜੀਆਂ ਜਾਂ ਤਾਂ ਬੱਸਾਂ ਪੂਰੀਆਂ ਕਰ ਲਓ ਜਾਂ ਮੁਲਾਜ਼ਮਾਂ ਨੂੰ ਕਰੋ। ਮੁਲਾਜ਼ਮਾਂ ਨੂੰ ਕਹਿ ਰਹੇ ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ, ਉਹ hoshiarpur ਦੇ ਹੈਗੇ ਆ, ਹੈ ਤਾਂ ਪੁਲਿਸ ਮਹਿਕਮੇ ਦੀ ਹੈ ਸਾਰੇ ਜਣੇ।
ਜਦੋਂ ਤੁਸੀਂ ਬੱਸ 'ਚ ਬੈਠੇ ਸੀਗੇ ਉਦੋਂ ਬੱਸ ਲੋਡ ਸੀ ਕਿ?
ਉਦੋਂ ਬੱਸ ਲੋਡ ਬਿਲਕੁਲ ਨਹੀਂ ਸੀਗੀ। ਆ ਘੋਗਰੇ ਤੱਕ, ਨੰਗਲ ਘੋਗਰੇ ਤੋਂ ਬਾਅਦ ਵਧੀਆ ਹੀ, ਕਿਉਂਕਿ ਪਿੱਛੋਂ ਕੋਈ ਮਿੰਨੀ ਬੱਸਾਂ ਹੀ ਨਹੀਂ ਆ ਰਹੀਆਂ ਹੈਗੀਆਂ।
ਅੱਛਾ ਜੀ। ਠੀਕ ਹੈ।
ਤਾਂ ਕਰਕੇ ਹੁਣ ਸਵਾਰੀਆਂ ਮਨਾ ਨਹੀਂ ਨਾ ਕਰ ਰਹੀਆਂ ਹੈਗੀਆਂ, ਜਾਂ ਤਾਂ ਮੁਲਾਜ਼ਮ ਕਹਿ ਦੇ ਉੱਠ ਕੇ ਉਹਨਾਂ ਨੂੰ।
ਬੱਸ ਕਿੱਥੇ ਲੋਡ ਹੋਈ ਆ ਕੇ ਫਿਰ?
ਆਹ ਘੋਗਰੇ ਦੇ ਪਿੱਛੇ ਉੱਥੇ ਆ ਕੇ ਲੋਡ ਹੋਈ ਆ, ਕਿਉਂਕਿ ਬੱਸਾਂ ਹੀ ਨਹੀਂ ਮਿੰਨੀਆਂ ਨਹੀਂ ਆਈਆਂ।
ਉੱਥੇ ਆ ਕੇ ਲੋਡ ਹੋ ਗਈ ਸੀ ਬੱਸ? ਮਿੰਨੀ ਬੱਸਾਂ ਨਾ ਆਉਣ ਕਰਕੇ।
ਪਿੱਛੋਂ ਨਾਰਮਲ ਬੱਸਾਂ ਆ ਰਹੀਆਂ ਸੀਗੀਆਂ, ਖਾਲੀ ਸੀਗੀ ਬੱਸ। ਨਾਰਮਲ ਜਿੰਨੀ ਸੀਟਾਂ ਸੀ ਉਨੀਆਂ ਭਰੀਆਂ ਪਈਆਂ ਸੀ, ਪਿੱਛੋਂ ਕੋਈ ਨਹੀਂ ਆਈ ਸੀ। ਘੋਗਰੇ ਲਾਗੇ ਭਰੀ।
ਕੀ ਨਾਮ ਕੀ ਤੁਹਾਡਾ?
ਵਰੁਣ ਹੈ ਨਾਮ ਜੀ।
ਵਰੁਣ, ਕਿੱਥੋਂ ਆਏ ਹੋ ਤੁਸੀਂ?
ਮੈਂ ਤਲਵਾੜੇ ਤੋਂ ਆ ਰਿਹਾ ਜੀ।
ਹਾਂਜੀ ਅਮਰੀਕ ਜੀ, ਅੱਜ ਜਿਹੜੀ ਰਾਜਧਾਨੀ ਬੱਸ ਫੜੀ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਉਹ ਜਿਹੜੀ ਰਾਜਧਾਨੀ ਬੱਸ ਅੱਜ ਫੜੀ ਇੱਥੋਂ, ਉਹ ਇਹਦੀ ਕੜੀ ਪਿਛਲੇ ਨਾਲ ਜੁੜਦੀ ਆ। ਅੱਜ ਤੋਂ ਪਰਸੋਂ ਐਕਸੀਡੈਂਟ ਹੋਇਆ ਇਸ ਟਾਈਮ ਤੇ, ਉਹਦੇ ਤੋਂ ਬਾਅਦ ਜਾਣੀ ਕਿ ਪ੍ਰਸ਼ਾਸਨ ਸਾਡਾ ਇੰਨੀ ਹਰਕਤ ਵਿੱਚ ਆਇਆ ਕਿ ਕੋਈ ਵੀ ਗੱਡੀ, ਕੋਈ ਵੀ ਵਹੀਕਲ ਬਿਨਾਂ ਚੈਕਿੰਗ ਤੋਂ ਜਾਣ ਨਹੀਂ ਦੇ ਰਹੇ ਆਪਾਂ। ਤੇ ਇਹ ਬੱਸ ਜਿੱਦਾਂ ਆਪਾਂ ਚੈੱਕ ਕੀਤੀ ਤੇ ਇਹਦੇ ਵਿੱਚ ਸਵਾਰੀਆਂ ਜਿਹੜੀਆਂ ਹੱਦੋਂ ਵੱਧ ਪਾਈਆਂ ਗਈਆਂ ਤੇ ਓਵਰਲੋਡ ਦਾ ਚਲਾਨ ਕੀਤਾ ਗਿਆ ਜੀ ਬੱਸ ਦਾ। ਬਾਕੀ ਡਰਾਈਵਰ ਨੇ ਜੋ ਮੌਕੇ ਤੇ ਡਰਾਈਵ ਕਰਦਿਆਂ ਯੂਨੀਫਾਰਮ ਨਹੀਂ ਪਾਈ ਦੀ, ਉਹ ਯੂਨੀਫਾਰਮ ਦਾ ਕੀਤਾ ਗਿਆ ਨਾਲ।